ਮੇਰਾ ਨਾਮ ਐਸੇਦਲਵਾਸ ਸਿੰਘ ਥਾਣੇ ਅਸੀਂ ਥਾਣੇ ਹਾਜ਼ਰ ਸੀ ਤੇ ਸਾਨੂੰ ਕਿਨੇ ਤਰਾਹ ਦਿੱਤੀ ਆਣਗੇ ਜੈਪ ਸਿੰਘ ਹੋਰ ਉਹਨੇ ਵੀ ਸਾਡੀ ਗੱਡੀ ਜਿਹੜੀ ਹੈ ਮਤਲਬ ਵੀ ਕਿਨੇ ਭੰਤੀ ਹੈ ਤੇ ਗੱਡੀ ਨਾਰਮਲ ਵਜੀ ਸੀ ਤੇ ਪਰ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਉਹ ਬੰਦਾ ਆਪ ਮੋਟਰਸਾਈਕਲ ਤੇ ਹੀ ਤੇ ਬੰਦਾ ਕੋਈ ਅਨਪਛਾਤਾ ਸੀ ਅਨਲੌਨ ਹੀ ਬੰਦਾ ਜਿਹੜਾ ਗੱਡੀ ਨੂੰ ਕੜੇ-ਕੜੇ ਮਾਰ ਕੇ ਤੇ ਕਾਫੀ ਗੱਡੀ ਨੁਕਸਾਨ ਕਰ ਗਿਆ ਤੇ ਮੌਕੇ ਤੋਂ ਹੀ ਫਰਾਰ ਹੈ ਬੰਦਾ ਮੌਕੇ ਤੇ ਬੰਦਾ ਫਰਾਰ ਆ ਜੀ ਤੇ ਤੁਹਾਡੇ ਲੋਕ ਕੀ ਸ਼ੁਰੂ ਬਾਕੀ ਡਰੈਸ ਘਟਾ ਕੇ ਉਹਦੀ ਉਹਨੂੰ ਲਿਆ ਕੇ ਫੜਕੇ ਤੇ ਉਹ ਜਿਹੜੀ ਬੰਦ ਕਾਰਵਾਈ ਕਰਾਂਗੇ ਜੀ ਭਾਜੀ ਮੈਂ ਸਰਤਾਜ ਸਿੰਘ ਆ ਗੋਲਡਨ ਗੇਟ ਲਾ ਕੇ ਰਹਿਣਾ ਨੈਸ਼ਨਲ ਕਲੋਨੀ ਚ ਤੇ ਮੈਂ ਜਾ ਰਿਹਾ ਸੀਗਾ ਇਥੋਂ ਪੁਤਲੀਗੜ੍ਹ ਸਾਈਡ ਤੋਂ ਉਧਰ ਨੂੰ ਜਾ ਰਿਹਾ ਸੀ ਸ਼ਹਾੜਾ ਸਾਹਿਬ ਦਰਸ਼ਨ ਕਰਨ ਬਾਬਾ ਜੀ ਦੇ ਤੇ ਮੋਟਰਸਾਈਕਲ ਵਾਲਾ ਇੱਕ ਵੀਰ ਆਇਆ ਉਹਦੇ ਨਾਲ ਉਹਦੀ ਵਾਈਫ ਸੀਗੀ ਤੇ ਇਧਰਲੇ ਪਾਸੇ ਆਇਆ ਪੁਤਲੀਗੜ੍ਹ ਸਾਈਡ ਵੱਲੋਂ ਤੇ ਮੇਰੇ ਗੱਡੀ ਦੇ ਬੰਪ ਕਨੈਕਟਰ ਸਾਈਡ ਵਾਲੇ ਪਾਸੇ ਆ ਕੇ ਉਹਦਾ ਮੋਟਰਸਾਈਕਲ ਡਿੱਗਾ ਹੋ ਗਿਆ ਮੇਰੇ ਠੀਕ ਹੈ ਜੀ ਤੇ ਕੈਮਰਿਆ ਚ ਸਾਰੀ ਆ ਜਿੰਨੇ ਵੀ ਭਰਾ ਖਲੋਤੇ ਸਾਰੇ ਇਹ ਵਲੇ ਮੈਂ ਅਜੇ ਵੀ ਇੱਥੇ ਖਲੋਤਾ ਆ ਤੇ ਕੜੇ ਦੇ ਨਾਲ ਮੇਰੇ ਸ਼ੀਸ਼ਾ ਫਰੰਟ ਵੀ ਤੋੜਿਆ ਸਾਈਡਾਂ ਦੇ ਵੀ ਤੋੜੇ ਤੇ ਬੈਕ ਸਾਈਡ ਤੇ ਤੋੜੇ ਆ ਉਹਦਾ ਜਿਹੜਾ ਮੋਟਰਸਾਈਕਲ ਨੰਬਰ ਹੈਗਾ ਪੀਪੀ02ਸੀਏ8105 ਮੋਟਰਸਾਈਕਲ ਕਿਹੜਾ ਸੀ ਮੋਟਰਸਾਈਕਲ ਸਪਲੈਂਡਰ ਹੀ ਵੀਜੀ ਕਿਦਾਂ ਦਾ ਨੁਕਸਾਨ ਹੋਇਆ ਤੁਹਾਡਾ ਮੇਰਾ ਭਾਜੀ ਨੋਟ ਨੋਟ ਹੁੰਦਾ ਹੀ ਆ ਮੇਰਾ 50000 ਤੋਤੇ ਦਾ ਨੁਕਸਾਨ ਹੋਣਾ ਭਾਜੀ ਮੌਕੇ ਦੇ ਮੁਲਾਜ਼ਮ ਮੌਜੂਦ ਮੌਕੇ ਦੇ ਮੁਲਾਜ਼ਮ ਮੌਜੂਦ ਹੀ ਉਹਨੇ ਵਿਚਾਰੇ ਨੇ ਮੈਨੂੰ ਆ ਨੰਬਰ ਦਿੱਤਾ ਮੈਂ ਉਹਦਾ ਮਾੜਾ ਕਿਉ ਕਮਾ ਨੇ ਮ ਕੋਈ ਨਹੀਂ ਭਾਜੀ ਉਹ ਤੇ ਉਹਦੇ ਮੇਰੇ ਵੀ ਗਾਲ ਪੈਣ ਨੂੰ ਫਿੰਡਿਆ ਭਾਜੀ ਕੜਾ ਲੱਗਾ ਮੇਰੇ ਮੱਥੇ 'ਚ ਮਾਰਨਾ ਤੁਸੀਂ ਕੀ ਮੰਗੀ ਜਾਂਦੇ ਮੈਂ ਚਾਹੁੰਦਾ ਵਾ ਵੀ ਉਹਦਾ ਨੁਕਸਾਨ ਮੈਂ ਭਰਾਂ ਦੇ ਮੈਂ ਮੇਰਾ ਨੁਕਸਾਨ ਉਹ ਭਰ ਦੇ ਮੈਂ ਮੈਂ ਭਾਜੀ ਇਹਦੇ ਖਲੋਤਾ ਮੈਂ ਚੱਲਿਆ ਮੈਂ ਥਾਣੇ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਸਟੇਬਲ ਕਰਨ ਦੇ ਆ ਮੜਾ ਜਿਹਾ ਠੀਕ ਠਾਕ ਹੋਵਾਂ ਮੇਰੀ ਗੱਡੀ ਚੱਲਣ ਦੀ ਹਾਲਤ 'ਚ ਵੀ ਨਹੀਂ ਸ਼ੀਸ਼ੇ ਇੰਨੇ ਪਏ ਮੈਂ ਗੱਡੀ 'ਚ ਵਿੱਚ ਬਹਿ ਸਕਦਾ ਜੇ ਸਟੋ ਹੈਡਰ ਲੱਗੇ ਤੇ ਤੁਸੀਂ ਕਿਥੇ ਹੀ ਹੋ ਚੱਲੋਗੇ ਹਾਂ ਇੱਥੇ ਗੱਲ ਹੋ ਰਹੀ ਹੈ ਤੁਹਾਡੇ ਸਾਹਮਣੇ ਲੋਕਾ ਕਹਿਣਾ ਵਾਕੀ ਉਸੇ 2 ਕਰੋੜ ਰੁਪਏ ਦੀ ਮੋਟਰਸਾਈਕਲ ਦੀ ਹਾਂ ਤੇ ਲਾਗੇ ਤੁਹਾਡੇ ਨੂੰ ਸ਼ੀਸ਼ੇ ਤੋੜੇ ਤੇ ਮੁਸੀਕੀਆਂ ਮਾਰੀ ਆ ਪਹਿਲਾਂ ਤੋੜਦੇ ਭਾਈ ਸਾਹਿਬ ਮੈਂ ਬਾਅਦ ਚ ਗਿਆ ਇੱਥੋਂ ਤੇ ਤੁਹਾਡੇ ਕੀ ਉੱਥੇ ਵੀ ਮੌਕੇ ਤੋਂ ਨਹੀਂ ਵੀ ਉੱਥੇ ਮੌਕੇ ਦੀ ਨਹੀਂ ਮੈਂ ਮੌਕੇ ਤੇ ਹੀ ਗਿਆ ਮੈਂ ਇੱਥੇ ਖੜਾ ਸੀਗਾ ਇੱਥੇ ਡਵਾਈਡਰ ਬੰਦਾ ਪਿਆ ਸੀ ਆਪਣਾ ਫੁੱਟਪਾਥ ਇੱਥੇ ਇੱਥੇ ਟ੍ਰੈਫਿਕ ਇੱਥੇ ਖੜਾ ਸੀ ਮੈਂ ਤੁਹਾਡੇ ਤੋਂ ਫੋਟੋ ਕਿੱਥੇ ਦਿੱਤੀ ਗਈ ਹੈ ਹਾਂਜੀ ਨੰਬਰ ਕਿਤਾਬਾਂ ਲਗਾ ਮਰਕੇ ਮੈਂ ਗਿਆ ਜਦੋਂ ਉੱਥੇ ਟ੍ਰੈਫਿਕ ਜਾਮ ਹੋਈ ਤੇ ਮੈਂ ਗਿਆ ਜਾ ਕੇ ਤੇ ਮੈਂ ਇਹਨਾਂ ਦੀ ਫੋਟੋ ਖਿੱਚੀ ਦੋ ਉਹਨਾਂ ਦੀ ਖਿੱਚੀ ਦੋਆਂ ਦੀ ਉਹਦੇ ਨੂੰ ਮੋਕੇ ਨੂੰ ਪੜਿਆ ਕਿਉਂ ਨਹੀਂ ਗਿਆ ਜੀ ਇਹ ਤਾਂ ਹਾਂਜੀ ਉਹ ਦੀ ਤੁਹਾਨੂੰ ਪੜਿਆ ਕਿਉਂ ਨਹੀਂ ਗਿਆ ਮੋਕੇ ਉਹਦੇ ਭਾਈ ਸਾਹਿਬ ਸੱਟਾਂ ਲੱਗੀਆਂ ਇਹ ਉਹਦੇ ਘਰ ਦੀ ਦੇ ਵੀ ਦੋਦੇ ਵੀ ਅੱਛਾ ਉਹ ਸੱਟਾਂ ਲੱਗੀਆਂ ਤਾਂ ਮੈਂ ਫੜਵਾਣੀ ਉਹਨਾਂ ਨੂੰ ਹਾਂਜੀ ਜੇ ਉਹ ਸੱਟਾਂ ਲੱਗੀਆਂ ਤਾਂ ਮੈਂ ਫੜਦਾ ਨਹੀਂ ਉਹਨਾਂ ਨੂੰ ਹੁਣ ਪਬਲਿਕ ਐਂ ਨਹੀਂ ਜਾਣ ਤੋਂ ਸੱਟਾਂ ਲੱਗੀਆਂ ਤੇ ਮੈਂ ਉਹਨੂੰ ਇਕੱਲਾ ਕਿੱਦਾਂ ਫੜਦਾ ਤਾਂ ਟੋਰ ਟੋਰ ਕਹਿ ਰਹੇ ਉੱਥੇ ਕਿ ਪੁਲਿਸ ਆੜੇ ਮੋਕੇ ਦੇ ਕੋਈ ਫੜਿਆ ਨਹੀਂ ਉਹਨੂੰ ਹਾਂ ਕਿਹੜੇ ਟੋਰ ਗਿਆ ਪੁਲਿਸ ਲੋ ਪੜਿਆ ਨਹੀਂ ਗਿਆ ਭਾਜੀ ਬੱਚੇ ਸਾਰੇ ਟਰੈਫਿਕ ਦੇ ਬੱਚੇ ਬੱਚੇ ਜਿਹੜੇ ਆਪਣਾ ਗੱਡੀਆਂ ਰੁਕੀਆਂ ਪਈਆਂ ਸੀ ਨਿਕਨੇ ਕੇ ਬੱਚੇ ਵਿੱਚ ਪਹਿਲਾਂ ਉਹਨਾਂ ਨੂੰ ਕਢੋਣਾ ਹੈ ਕਿ ਉਹਨੂੰ ਫੜ ਦੇ। ਦੇਖਣ ਦੀ ਦੇਖਣ ਚ ਆਇਆ ਜਾਵੇ ਤੇ ਜਿਹੜਾ ਨਿਸ਼ਾਨ ਕਿਹਾ ਹੈ ਉਹ ਗੱਡੀ ਦਾ ਉਹ ਜਾਇਜ਼ ਹੈ। ਮੈਂ ਭਾਈ ਇਹਨਾਂ ਨੰਬਰ ਦੇ ਦਿੱਤਾ ਮੇਰਾ ਕੰਮ ਹੀ ਨੰਬਰ ਖਿੱਚ ਕੇ ਦੇਣਾ ਮੈਂ deta ਇਹਨਾਂ ਨੂੰ। ਅੱਗੋਂ ਕਾਰਬੀਨਿਕ ਤੁਹਾਡਾ ਕੰਮ ਕੀ ਤੁਸੀਂ ਡਿਊਟੀ ਦੇ ਮੋਮੋ ਕੇ ਦੇ ਅੱਛਰ ਤੁਸੀਂ ਡਿਊਟੀ ਦੇ ਉੱਤੇ ਗਈ ਹੈ। ਟ੍ਰੈਫਿਕ ਦੇ ਗੁਸੂਰ ਹੋਈ ਹੈ। ਕੋਈ ਮੋਹਤਾਰੋਂ ਕੋਈ ਖਾਣ ਦੀ ਥਾਂ ਵਿੱਚ ਕੋਈ ਜਾਂ ਜਿੱਦਾਂ ਕੋਈ ਦੱਸੋ। ਹਾਂਜੀ ਕਿੱਦਾਂ? ਕੋਈ ਖਾਣ ਦੀ ਥਾਂ ਵਿੱਚ ਵੀਰ ਜੀ ਇਹਨਾਂ ਨੂੰ ਨੰਬਰ ਦੇ ਦਿੱਤਾ ਆਪਾਂ ਕੰਟਰੋਲ ਰੂਮ ਵਾਲੇ ਆਏ ਸੀ।